ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ news, ਤਿੰਨ ਹਜ਼ਾਰ ਤਿੰਨ ਸੌ I R C C ਨੌਕਰੀਆਂ ਵਿੱਚ ਕਟੌਤੀ। immigration, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ canada I R C C ਨੇ ਅਗਲੇ ਤਿੰਨ ਸਾਲਾਂ ਵਿੱਚ ਤਿੰਨ ਹਜ਼ਾਰ ਤਿੰਨ ਸੌ ਅਹੁਦਿਆਂ ਨੂੰ ਖਤਮ ਕਰਨ ਦੀ ਯੋਜਨਾ ਦਾ ਇੱਕ ਨਾਟਕੀ ਢੰਗ ਨਾਲ ਐਲਾਨ ਕਰ ਦਿੱਤਾ ਹੈ। ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਬਿਆਨ ਵਿੱਚ ਪੁਸ਼ਟੀ ਕੀਤੀ ਗਈ ਕਿ ਇਸ ਕਦਮ ਦੀ ਪਹਿਲਾਂ ਹੀ ਕੈਨੇਡੀਅਨ ਪਰਿਵਾਰ, ਕਾਰੋਬਾਰਾਂ ਅਤੇ ਭਾਈਚਾਰੇ ਲਈ ਮਹੱਤਵਪੂਰਨ ਜਨਤਕ ਸੇਵਾਵਾਂ ਲਈ ਇੱਕ ਵਿਨਾਸ਼ਕਾਰੀ ਝਟਕਾ ਵਜੋਂ ਆਲੋਚਨਾ ਕੀਤੀ ਜਾ ਰਹੀ ਹੈ। I R C C ਦੇ ਅਨੁਸਾਰ ਇਹ ਕਟੌਤੀ ਸੰਗਠਨ ਦੇ ਹਰ ਅਤੇ ਖੇਤਰ ਦੇ ਸ਼ਾਖਾ ਨੂੰ ਪ੍ਰਭਾਵਿਤ ਕਰੇਗੀ, ਘਰੇਲੂ ਅਤੇ ਅੰਤਰਰਾਸ਼ਟਰੀ ਤੌਰ ਤੇ। ਨੌਕਰੀਆਂ ਵਿੱਚ ਕਟੌਤੀ ਕਾਰਜਕਾਰੀ ਅਹੁਦਿਆਂ ਸਮੇਤ ਸਾਰੇ ਪੱਧਰਾਂ ਦੇ ਕਰਮਚਾਰੀਆਂ ਨੂੰ ਪ੍ਰਭਾਵਿਤ ਕਰਨ ਲਈ ਸੈੱਟ ਕੀਤੀ ਗਈ ਹੈ। ਅਗਲੇ ਤਿੰਨ ਸਾਲਾਂ ਵਿੱਚ ਅਸੀਂ ਲਗਭਗ ਤਿੰਨ ਹਜ਼ਾਰ ਤਿੰਨ ਸੌ ਅਹੁਦਿਆਂ ਤੋਂ ਆਪਣੇ ਯੋਜਨਾਬੱਧ ਕਾਰਜਬਲ ਨੂੰ ਘਟਾਵਾਂਗੇ, I R C C ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। I R C C ਹਰ ਖੇਤਰ ਅਤੇ ਹਰ ਸ਼ਾਖਾ ਵਿੱਚ ਘਰੇਲੂ ਅਤੇ ਅੰਤਰਰਾਸ਼ਟਰੀ ਤੌਰ ਤੇ ਮੁੱਖ ਦਫ਼ਤਰ ਅਤੇ ਖੇਤਰਾਂ ਵਿੱਚ ਅਤੇ ਕਾਰਜਕਾਰੀ ਪੱਧਰਾਂ ਸਮੇਤ ਸਾਰੇ ਪੱਧਰਾਂ ਅਤੇ ਵੱਖ-ਵੱਖ ਡਿਗਰੀਆਂ ਨੂੰ ਪ੍ਰਭਾਵਿਤ ਕਰਨਗੇ। ਬਿਆਨ ਦੇ ਵਿੱਚ ਅਨੁਮਾਨ ਹੈ ਕਿ ਲਗਭਗ ਅੱਸੀ ਪਰਸੈਂਟ ਕਟੌਤੀ ਨੂੰ ਸਟਾਫਿੰਗ ਪ੍ਰਤੀਬੱਧਤਾ ਅਤੇ ਅਸਥਾਈ ਕਰਮਚਾਰੀਆਂ ਦੀ ਭੂਮਿਕਾ ਨੂੰ ਘਟਾਉਣ ਦੁਆਰਾ ਪ੍ਰਾਪਤ ਕੀਤਾ ਜਾ ਸਕਦਾ ਹੈ। ਹਾਲਾਂਕਿ ਬਾਕੀ ਬਚੇ ਵੀਹ ਪਰਸੈਂਟ ਵਿੱਚ ਜਿੱਥੇ ਵਰਕਫੋਰਸ ਐਡਜਸਟਮੈਂਟ ਪ੍ਰਕਿਰਿਆ ਸ਼ਾਮਲ ਹੋਵੇਗੀ, ਜੋ ਸਿੱਧੇ ਤੌਰ ਤੇ ਅਸਥਾਈ ਕਰਮਚਾਰੀਆਂ ਨੂੰ ਪ੍ਰਭਾਵਿਤ ਕਰੇਗੀ। I R C C ਦੀਆਂ ਨੌਕਰੀਆਂ ਵਿੱਚ ਕਟੌਤੀ ਦਾ ਐਲਾਨ ਕਿਉਂ ਕੀਤਾ ਜਾ ਰਿਹਾ ਹੈ? ਜਨਤਕ ਰੋਸ, ਜ਼ਰੂਰੀ ਸੇਵਾਵਾਂ ਨੂੰ ਵਿਨਾਸ਼ਕਾਰੀ ਝਟਕਾ, immigration ਸੇਵਾਵਾਂ ਨੂੰ ਪ੍ਰਭਾਵਿਤ। ਆਲੋਚਕ ਜਿੱਥੇ ਪੁਨਰ ਮੁਲਾਂਕਣ ਲਈ ਕਾਲ ਕਰਦੇ ਨੇ, ਵਿਆਪਕ ਪ੍ਰਭਾਵ ਪਰਿਵਾਰ, ਕਾਰੋਬਾਰ ਅਤੇ ਕੈਨੇਡਾ ਦੀ ਆਰਥਿਕਤਾ ਦੇ ਉੱਪਰ ਵੀ ਜਿੱਥੇ ਗੱਲ ਹੋਵੇਗੀ। I R C C ਨੇ ਕਿਹਾ ਕਿ ਸਟਾਫਿੰਗ ਐਡਜਸਟਮੈਂਟ ਘਾਟੇ immigration ਪੱਧਰ ਦੀ ਫੰਡਿੰਗ ਕਟੌਤੀ ਦਾ ਸਿੱਧਾ ਨਤੀਜਾ ਹੈ। ਫੈਡਰਲ ਵਿਭਾਗ ਨੇ ਹਾਲ ਹੀ ਦੇ ਸਾਲਾਂ ਵਿੱਚ ਗਲੋਬਲ ਸੰਕਟਾਂ ਨਾਲ ਨਜਿੱਠਣ ਲਈ ਇਸ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਅਤੇ ਕੈਨੇਡੀਅਨਾਂ ਦੀ ਮਜ਼ਦੂਰਾਂ ਦੀ ਘਾਟ ਤੇ ਆਰਥਿਕਤਾ ਰਿਕਵਰੀ ਨੂੰ ਹੱਲ ਕਰਨ ਲਈ ਰਿਕਾਰਡ immigration ਪੱਧਰਾਂ ਦਾ ਪ੍ਰਬੰਧਨ ਕਰਨ ਵਿੱਚ ਤੇਜ਼ੀ ਦਾ ਵਿਸਥਾਰ ਕੀਤਾ ਹੈ। ਇਸ ਵਿਸਥਾਰ ਹਾਲਾਂਕਿ ਅਸਥਾਈ ਫੰਡਿੰਗ ਅਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ, ਬਿਆਨ ਨੇ ਉਜਾਗਰ ਕੀਤਾ। ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਸਰਕਾਰ ਨੇ ਅਗਲੇ ਤਿੰਨ ਸਾਲਾਂ ਲਈ ਆਪਣੀ immigration ਪੱਧਰੀ ਯੋਜਨਾ ਦੀ ਘੋਸ਼ਣਾ ਕੀਤੀ ਹੈ, ਜਿਸ ਵਿੱਚ immigration ਪੱਧਰ ਵਿੱਚ ਕਮੀ ਆ ਜਾਵੇਗੀ, ਜਿਸ ਦੇ ਨਤੀਜੇ ਵਿੱਚ ਸਾਡੀ ਆਬਾਦੀ ਦੇ ਵਾਧੇ ਵਿੱਚ ਥੋੜ੍ਹਾ ਜਿਹਾ ਵਿਰਾਮ ਲੱਗੇਗਾ ਤਾਂ ਜੋ ਲੰਮੇ ਸਮੇਂ ਲਈ ਵਧੇਰੇ ਸਥਾਈ ਵਿਕਾਸ ਪ੍ਰਾਪਤ ਕੀਤਾ ਜਾ ਸਕੇ। ਇਹ ਰੀਹੈਬਿਲਿਟੇਸ਼ਨ ਹਾਊਸ, ਬੁਨਿਆਦੀ ਢਾਂਚੇ ਅਤੇ ਸਮਾਜਿਕ ਸੇਵਾਵਾਂ ਨਾਲ ਜੁੜੇ ਟਿਕਾਊ ਵਿਕਾਸ ਤੇ ਕੇਂਦਰਿਤ ਕਰਨ ਲਈ ਸਰਕਾਰ ਦੀ ਰਣਨੀਤੀ ਨਾਲ ਮੇਲ ਖਾਂਦੀ ਹੈ। Public Service Alliance of Canada ਅਤੇ Canada Employees and Immigration Union ਦੇ ਇਸ ਫੈਸਲੇ ਦੀ ਨਿੰਦਾ ਕਰਨ ਨਾਲ ਘੋਸ਼ਣਾ ਤੇ ਸੰਘੀ ਯੂਨੀਅਨਾਂ ਵਿੱਚ ਗੁੱਸੇ ਦੀ ਲਹਿਰ ਪੈਦਾ ਕਰ ਦਿੱਤੀ ਹੈ।
ਉਹ ਇਸ ਜਨਤਕ ਸੇਵਾਵਾਂ ਲਈ ਇੱਕ ਵਿਨਾਸ਼ਕਾਰੀ ਝਟਕਾ ਵਜੋਂ ਵਰਣਨ ਕਰਦੇ ਨੇ। ਪੀ ਐਸ ਏ ਸੀ ਦੇ ਰਾਸ਼ਟਰੀ ਪ੍ਰਧਾਨ ਸ਼ੈਰਨ ਡਿਸੂਜ਼ਾ ਨੇ ਆਪਣੀ ਚਿੰਤਾਵਾਂ ਦਾ ਪ੍ਰਗਟਾਵਾ ਕੀਤਾ। ਇਹ ਵੱਡੇ ਪੱਧਰ ਤੇ ਕਟੌਤੀਆਂ ਉਹਨਾਂ ਦੇ ਪਰਿਵਾਰ, ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਉਣਗੀਆਂ ਜੋ ਉਹਨਾਂ ਮਹੱਤਵਪੂਰਨ ਜਨਤਕ ਸੇਵਾਵਾਂ ਤੇ ਨਿਰਭਰ ਕਰਦੇ ਨੇ ਤੇ ਵੱਧ ਰਹੇ immigration ਸੰਕਟ ਨੂੰ ਹੋਰ ਬਦਤਰ ਬਣਾ ਦੇਣਗੀਆਂ। ਜਨਤਕ ਸੇਵਾਵਾਂ ਵਿੱਚ ਭਾਰੀ ਕਟੌਤੀ ਹਮੇਸ਼ਾ ਕੈਨੇਡਾ ਦੀ ਸਭ ਤੋਂ ਕਮਜ਼ੋਰ ਆਬਾਦੀ ਨੂੰ ਨੁਕਸਾਨ ਪਹੁੰਚਾਏਗੀ ਅਤੇ ਹਜ਼ਾਰਾਂ ਕਾਮਿਆਂ ਨੂੰ ਅਸ਼ਾਂਤੀ ਵਿੱਚ ਛੱਡ ਦੇਵੇਗੀ। ਯੂਨੀਅਨ ਨੇ ਵੀ ਕਿਹਾ ਕਿ ਇਸ ਸਾਲ ਨਾਲ ਪ੍ਰਭਾਵਿਤ ਹੋਣ ਵਾਲੇ ਲੋਕਾਂ ਬਾਰੇ ਸਪਸ਼ਟਤਾ ਦੀ ਘਾਟ ਦੀ ਆਲੋਚਨਾ ਕੀਤੀ। ਉਹ ਕਹਿੰਦੇ ਨੇ ਕਿ ਇਹ ਜਾਣਕਾਰੀ ਫਰਵਰੀ ਦੋ ਹਜ਼ਾਰ ਪੱਚੀ ਦੇ ਅੱਧ ਵਿੱਚ ਪ੍ਰਦਾਨ ਕੀਤੀ ਜਾਵੇਗੀ। immigration ਸੇਵਾਵਾਂ ਲਈ ਪ੍ਰਭਾਵਿਤ ਨੌਕਰੀਆਂ ਵਿੱਚ ਕਟੌਤੀ ਅਜਿਹੇ ਸਮੇਂ ਆਈ ਹੈ ਜਦੋਂ ਕੈਨੇਡਾ ਦੀ immigration ਪ੍ਰੋਸੈਸਿੰਗ ਪ੍ਰਣਾਲੀ ਪਹਿਲਾਂ ਹੀ ਬਹੁਤ ਜ਼ਿਆਦਾ ਦਬਾਅ ਹੇਠ ਹੈ। ਯੂਨੀਅਨ ਨੇ ਚਿੰਤਾਵਾਂ ਦਿੱਤੀਆਂ ਨੇ ਕਿ ਕਟੌਤੀ ਮੌਜੂਦਾ ਬੈਕਲਾਗ ਨੂੰ ਵਧਾ ਦੇਣਗੀਆਂ, ਪ੍ਰੋਸੈਸਿੰਗ ਦੇਰੀ ਦਾ ਲੰਮਾ ਸਮਾਂ ਹੋ ਜਾਵੇਗਾ, ਹੁਨਰਮੰਦ ਪ੍ਰਵਾਸੀਆਂ ਤੇ ਨਿਰਭਰ ਪਰਿਵਾਰਾਂ, ਕਾਰੋਬਾਰਾਂ ਤੇ ਖੇਤਰਾਂ ਨੂੰ ਨਕਾਰਾਤਮਕ ਤੌਰ ਤੇ ਪ੍ਰਭਾਵਿਤ ਕਰਨਗੀਆਂ। ਸੀ ਈ ਆਈ ਯੂ ਦੇ ਰਾਸ਼ਟਰੀ ਪ੍ਰਧਾਨ ਰਵੀਨਾ ਬਾਊਚਰ ਨੇ ਵੀ ਗੰਭੀਰਤਾ ਪ੍ਰਗਟਾਈ ਹੈ। ਪਿਛਲੇ ਮਹੀਨੇ immigration ਪ੍ਰੋਸੈਸਿੰਗ ਉਡੀਕ ਸਮਾਂ ਰਿਕਾਰਡ ਤੋੜ ਬੈਕਲਾਗ ਪੱਧਰਾਂ ਤੇ ਪਹੁੰਚ ਗਿਆ ਹੈ ਤੇ ਇਹ ਕਟੌਤੀਆਂ ਖਾਸ ਤੌਰ ਤੇ ਗੰਭੀਰ ਸਥਿਤੀ ਵਿੱਚ ਬਣ ਗਈਆਂ ਤੇ ਹੋਰ ਵੀ ਬਦ ਤੋਂ ਬਦਤਰ ਹੋ ਜਾਣਗੀਆਂ। ਦੁਆਰਾ ਜੋ ਕੀਤੇ ਗਏ ਕੱਟ ਪਰਿਵਾਰਾਂ ਦੀ ਗੰਭੀਰ ਮਜ਼ਦੂਰਾਂ ਦੀ ਘਾਟ ਨਾਲ ਜੂਝ ਰਹੇ ਕਾਰੋਬਾਰ, ਹੁਨਰਮੰਦ ਕਾਮਿਆਂ ਨੂੰ ਬੇਤਾਜ ਸਿਹਤ ਸੰਭਾਲ ਪ੍ਰਣਾਲੀ। ਇਸ ਲਾਪਰਵਾਹੀ ਫੈਸਲੇ ਦੇ ਜਿੱਥੇ ਉਹਨਾਂ ਸਭ ਲੋਕਾਂ ਨੂੰ ਇਸ ਤਰ੍ਹਾਂ ਦੇ ਨਤੀਜੇ ਭੁਗਤਣੇ ਪੈਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ news. ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।